ਜਵਾਨਾਂ ਨੂੰ ਆਪਣਾ ਰੋਲ ਕਿਸ ਤਰ੍ਹਾਂ ਪਹਿਚਾਨਣਾ ਚਾਹੀਦਾ ਹੈ?
ਵੀ ਜਵਾਨੀ ਇੱਕ ਬੜਾ ਕੀਮਤੀ ਫੇਸ ਆ ਸਾਡੀ ਲਾਈਫ ਦਾ। ਇਹ ਇੱਕ ਧਨ ਹੋ ਗਿਆ, ਜੋਬਨ ਹੋ ਗਿਆ ਤੇ ਫੁੱਲ, ਇਹ ਥੋੜ੍ਹੇ ਚਾਰ ਦਿਨਾਂ ਦੀ ਖੇਡ ਹੁੰਦੀ ਹੈ।
ਹੂੰ ਹੂੰ
ਰੱਬ ਦਾ ਪ੍ਰੇਮ ਮਾਣ ਲੈ ਜਦੋਂ ਤੱਕ ਜਵਾਨੀ ਆ, ਕਿਉਂਕਿ ਐਨਰਜੀ ਆ ਤੇਰੇ ਕੋਲ, ਬਹੁਤ ਕੁਝ ਕਰ ਸਕਦਾ ਤੂੰ। ਇਹ ਜਵਾਨ ਸਦਾ ਤਾਂ ਰਹਿਣਾ ਨਹੀਂ, ਇਹਨੇ ਗਵਾਚ ਜਾਣਾ ਹੈ।
ਹੂੰ ਹੂੰ
ਫਿਰ ਜਦੋਂ ਇਹ ਗਵਾਚਿਆ ਉਦੋਂ ਬੁਢੇਪਾ ਆ ਜਾਣਾ ਹੈ, ਉਦੋਂ ਤੂੰ ਫਿਰ ਜਵਾਨੀ ਨੂੰ ਰੋਣਾ ਹੈ। ਇਹ ਤੇਰੇ ਕੋਲ ਵੇਲਾ ਹੈ, ਤੂੰ ਪਰਉਪਕਾਰ ਕਰ, ਤੂੰ ਬੰਦਗੀ ਕਰ, ਇਹ ਤੇਰੇ ਕੋਲ ਐਨਰਜੀ ਹੈ। ਜੇ ਇਹ ਵੇਲਾ ਇੰਜ ਲੰਘਾ ਲਿਆ ਤੇ ਫਿਰ ਬੁਢੇਪੇ ਦੇ ਵਿੱਚ ਤਾਂ ਫਿਰ ਤੇਰਾ ਸਰੀਰ ਥੱਕ ਚੁੱਕਿਆ ਹੁੰਦਾ ਹੈ, ਉਦੋਂ ਫਿਰ ਤੇਰੇ ਤੋਂ ਇਹ ਕੁਝ ਨਹੀਂ ਹੋਣਾ।
ਹੂੰ
ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ।
ਲਿਓ।
ਮਹਾਰਾਜ ਕਹਿੰਦੇ ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ।
ਬਖਸ਼ਿਸ਼ ਦਾ ਮਾਰਗ ਦਾ ਬਲੈਸਿੰਗ ਪਾਥ ਚੈਨਲ ਦੇਖ ਰਹੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਜੀ ਨੂੰ ਜੀ ਆਇਆਂ ਆਖਦੇ ਹਾਂ। ਜਿਵੇਂ ਕਿ ਅਸੀਂ ਪਿਛਲੇ ਐਪੀਸੋਡਸ ਦੇ ਵਿੱਚ ਵੇਖਿਆ ਕਿ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ ਅਸੀਂ ਸ਼ਲੋਕ ਮਹੱਲਾ ਨੌਵਾਂ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਅੱਜ ਅਸੀਂ ਤੀਸਰੇ ਸ਼ਲੋਕ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਦੀ ਨਾਲ ਹੀ ਵਿਚਾਰ ਕਰਦਿਆਂ ਹੋਇਆਂ ਇਹ ਅਰਦਾਸ ਕਰਾਂਗੇ ਕਿ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਆਪ ਜੀ ਰਹਿਮਤ ਕਰੋ ਕਿ ਜਿਵੇਂ ਜਿਵੇਂ ਅਸੀਂ ਆਪ ਜੀ ਦੀ ਬਾਣੀ ਨੂੰ ਪੜ੍ਹ ਰਹੇ ਹਾਂ, ਗਾ ਰਹੇ ਹਾਂ, ਵਿਚਾਰ ਕਰ ਰਹੇ ਹਾਂ, ਉਸ ਤਰੀਕੇ ਦੇ ਨਾਲ ਹੀ ਉਹ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਉਹ ਸਾਡੀ ਕਰਨੀ ਵੀ ਬਣ ਜਾਵੇ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਮੌਜੂਦ ਨੇ ਸਤਿਕਾਰਯੋਗ ਭਾਈ ਸਾਹਿਬ Bhai Harjot Singh ਜੀ। ਸੋ ਅਸੀਂ ਪਹਿਲਾਂ ਫਤਿਹ ਦੀ ਸਾਂਝ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਅੱਜ ਤੀਸਰੇ ਸ਼ਲੋਕ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ।
ਜੀ।
ਸੋ ਭਾਈ ਸਾਹਿਬ ਜੀ, ਆਪ ਜੀ ਨੂੰ ਬੇਨਤੀ ਹੈ ਕਿ ਪਹਿਲਾਂ ਇਹਦੇ ਆਪ ਜਿਵੇਂ ਹਮੇਸ਼ਾ ਦੀ ਤਰ੍ਹਾਂ ਅੱਖਰੀ ਅਰਥ ਸੰਗਤ ਨਾਲ ਸਾਂਝੇ ਕੀਤੇ ਜਾਣ ਜੀ।
ਇਹ ਸਤਿਗੁਰੂ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਰਹਿਮਤ ਕਰਕੇ ਸਾਡੇ ਮਨਾਂ ਨੂੰ ਸਮਝਾਉਣਾ ਕੀਤਾ ਮਹਾਰਾਜ ਜੀ ਨੇ। ਮਹਾਰਾਜ ਕਹਿੰਦੇ ਤਰਨਾਪੋ ਇਉਂ ਹੀ ਗਇਓ। ਤਰਨਾਪੋ ਤੋਂ ਭਾਵ ਹੋ ਗਿਆ ਜਵਾਨੀ, ਜੋਬਨ। ਮਹਾਰਾਜ ਕਹਿੰਦੇ ਜਵਾਨੀ ਤੇਰੀ ਐਵੇਂ ਹੀ ਚਲੀ ਗਈ। ਤਰਨਾਪੋ ਇਉਂ ਹੀ ਗਇਓ, ਐਵੇਂ ਹੀ ਚਲੀ ਗਈ। ਲਿਓ ਜਰਾ ਤਨ ਜੀਤ, ਜਰਾ ਤੋਂ ਭਾਵ ਬੁਢੇਪਾ, ਤੇਰੇ ਤਨ ਨੂੰ ਹੁਣ ਬੁਢੇਪੇ ਨੇ ਜਿੱਤ ਲਿਆ।
ਹੂੰ
ਕਹੋ ਨਾਨਕ ਭਜ ਹਰ ਮਨਾ, ਹੇ ਮੇਰੇ ਮਨ ਤੂੰ ਵਾਹਿਗੁਰੂ ਨੂੰ ਭਜ ਲੈ। ਔਧ ਜਾਤ ਹੈ ਬੀਤ, ਔਧ ਤੋਂ ਭਾਵ ਉਮਰ, ਉਮਰ ਬੀਤਦੀ ਜਾ ਰਹੀ ਹੈ। ਵੀ ਜਵਾਨੀ ਲੰਘ ਗਈ, ਬੁਢੇਪਾ ਆ ਗਿਆ, ਉਮਰ ਤਾਂ ਬੀਤਦੀ ਜਾ ਰਹੀ ਹੈ।
ਹੂੰ ਹੂੰ
ਤੂੰ ਜਪ ਲੈ, ਉਹਨੂੰ ਧਿਆ ਲੈ, ਉਹਦਾ ਸਿਮਰਨ ਕਰ ਲੈ। ਇਹ ਅੱਖਰੀ ਅਰਥ ਨੇ ਜੀ।
ਸੋ ਕਿਉਂਕਿ ਇਹਦੇ 'ਚ ਸਪੈਸ਼ਲ ਤਰਨਾਪੋ ਜਵਾਨੀ ਦੀ ਗੱਲ ਹੋ ਰਹੀ ਹੈ ਜੀ।
ਜੀ।
ਸੋ ਬਾਣੀ 'ਚ ਅਸੀਂ ਸੁਖਮਨੀ ਸਾਹਿਬ 'ਚ ਹੀ ਪੜ੍ਹਦੇ ਹਾਂ ਵੀ ਜੋ ਜਾਣੇ ਮੈਂ ਜੋਬਣਵੰਤ, ਜਵਾਨੀ ਆਉਣੀ ਤੇ ਦੇਖੋ ਜੇਕਰ ਜਵਾਨੀ ਸਹੀ ਪਾਸੇ ਲੱਗਦੀ ਹੈ ਤਾਂ ਉਹ ਜਵਾਨੀ ਲਾਹਾ ਵੀ ਬਹੁਤ ਹੈ, ਕਿਉਂਕਿ ਜਵਾਨੀ ਇੱਕ ਐਸੀ ਅਵਸਥਾ ਹੈ ਜਿਹਦੇ ਵਿੱਚ ਸਾਡੀ ਐਨਰਜੀ ਇੱਕ ਇੱਕ ਪੀਕ ਪੀਰੀਅਡ ਆ ਜਵਾਨੀ ਸਾਡੀ ਐਨਰਜੀ ਦਾ।
ਜੀ। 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 ਬਿਲਕੁਲ ਬਿਲਕੁਲ
ਗੁਰੂ ਸਾਹਿਬ ਜੀ ਸਾਨੂੰ ਇਹ ਸਮਝਾਉਣਾ ਕਰ ਰਹੇ ਹੈ ਕਿ ਜਿਹੜਾ ਤੇਰਾ ਜੀਵਨ ਦਾ ਪੀਕ ਪੀਰੀਅਡ ਹੈ ਜਵਾਨੀ, ਉਹ ਐਵੇਂ ਹੀ ਜਾ ਰਹੀ ਹੈ ਜਾਂ ਐਵੇਂ ਹੀ ਗਈ ਚਲੀ, ਤਰਨਾਪੋ ਇਉਂ ਹੀ ਗਇਓ।
ਬਿਲਕੁਲ
ਅਤੇ ਜਿਹੜਾ ਬੁਢੇਪਾ ਹੈ ਉਹ ਤੇਰੇ ਤਨ ਨੂੰ ਜਿੱਤ ਚੁੱਕਿਆ ਜਾਂ ਜਿੱਤ ਰਿਹਾ ਹੈ।
ਜੀ।
ਠੀਕ ਹੈ, ਹੁਣ ਇਹ ਦੋਨੇ ਗੱਲਾਂ ਹੀ ਹੈ। ਇੱਕ ਤਾਂ ਜਿਨ੍ਹਾਂ ਦੀ ਜਵਾ ਮਤਲਬ ਜਵਾਨੀ ਤੋਂ ਬੁਢੇਪੇ ਵਾਲੇ ਪਾਸੇ ਜਾ ਰਹੇ, ਕਿਉਂਕਿ ਇਹ ਇੱਕਦਮ ਆਏਂ ਤਾਂ ਨਹੀਂ ਵੀ ਜਵਾਨੀ ਇੱਕਦਮ ਹੀ ਚਲੀ ਗਈ ਅਤੇ ਇੱਕਦਮ ਬੁਢੇਪਾ ਆ ਗਿਆ।
ਬਿਲਕੁਲ। ਹੂੰ ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਅਸੀਂ ਇਹ ਸੰਬੋਧਨ ਹੋ ਕੇ ਗੱਲ ਜਿਹੜੀ ਜਵਾਨੀ ਹੈ ਉਹ ਤਰਨਾਪੋ ਇਉਂ ਹੀ ਗਇਓ, ਜਵਾਨਾਂ ਨੂੰ ਆਪਣਾ ਰੋਲ ਕਿਸ ਤਰ੍ਹਾਂ ਪਹਿਚਾਨਣਾ ਚਾਹੀਦਾ ਹੈ ਇਸ ਸ਼ਬਦ ਦੇ ਵਿੱਚ, ਤੋ ਇਹਦੀ ਭਾਵ ਅਰਥਾਂ ਨਾਲੇ ਤਾਂ ਆਪਾਂ ਸ਼ਬਦ ਦੇ ਭਾਵ ਅਰਥ ਨਾਲ ਨਾਲ ਇੱਕ ਜਵਾਨੀ ਦਾ ਕੀ ਰੋਲ ਹੋਣਾ ਚਾਹੀਦਾ, ਤੋ ਤਾਂ ਜੋ ਉਹ ਇਉਂ ਹੀ ਗਏ ਨਾ ਹੋਵੇ, ਉਹ ਇੱਕ ਸਾਰਥਿਕ ਜਿਹੜਾ ਉਹਦਾ ਲਾਹਾ ਉਹਦੇ ਜਿਵੇਂ ਜਿਵੇਂ ਆਪਾਂ ਪਹਿਲੇ ਸ਼ਲੋਕ 'ਚ ਪੜ੍ਹਿਆ ਸੀਗਾ ਵੀ ਵਿਅਰਥ ਨਾ ਜਾਵੇ, ਉਹਦਾ ਅਸੀਂ ਮਤਲਬ ਲਾਹਾ ਲਈਏ ਜੀ।
ਜੀ। ਹਾਂਜੀ ਹਾਂਜੀ।
ਸੋ ਭਾਈ ਸਾਹਿਬ ਜੀ।
ਸੋ ਦੇਖੋ, ਇੱਕ ਨਾ ਮਨੁੱਖ ਦਾ ਸੁਭਾਅ ਹੈ ਕਿ ਜਦੋਂ ਇਹਦੇ ਕੋਲ ਕੋਈ ਕੀਮਤੀ ਵਸਤੂ ਹੋਵੇ, ਹੁੰਦਿਆਂ ਬਹੁਤਾਤ ਵਿੱਚ ਉਹਦੀ ਕੀ ਕਦਰ ਹੋਣੀ ਚਾਹੀਦੀ ਉਹਨੂੰ ਪਤਾ ਨਹੀਂ ਹੁੰਦਾ ਕਈ ਵਾਰੀ।
ਹੂੰ ਜੀ।
ਮਹਾਰਾਜ ਕਹਿੰਦੇ ਜਿਵੇਂ ਇੱਕ ਮੱਛੀ ਪਾਣੀ 'ਚ ਰਹਿੰਦੀ ਹੈ, ਪਾਣੀ 'ਚ ਰਹਿੰਦਿਆਂ ਉਹ ਬੇਪਰਵਾਹ ਹੈ, ਉਹਨੂੰ ਟੈਨਸ਼ਨ ਨਹੀਂ ਕੋਈ।
ਹੂੰ
ਪਾਣੀ ਉਹਦੇ ਵਾਸਤੇ ਕੀ ਸੀ ਇਹ ਮੱਛੀ ਨੂੰ ਉਦੋਂ ਪਤਾ ਲੱਗਦਾ ਜਦੋਂ ਉਹਦੇ ਤੋਂ ਵਿਛੜਦੀ ਹੈ, ਹੈ ਨਾ।
ਹੂੰ
ਇੱਕ ਪਤਨੀ ਵਾਸਤੇ ਪਤੀ ਕੀ ਹੈ ਇਹ ਉਦੋਂ ਹੀ ਪਤਾ ਲੱਗਦਾ ਜਦੋਂ ਪਤੀ ਕਿਤੇ ਚਲਾਣਾ ਕਰ ਜਾਵੇ।
ਹੂੰ
ਸੋ ਇਹ ਮਨੁੱਖ ਦਾ ਸੁਭਾਅ ਹੀ ਹੈ ਕਿ ਇਹ ਜਦੋਂ ਕੋਈ ਕੀਮਤੀ ਵਸਤੂ ਇਹਦੇ ਕੋਲ ਹੁੰਦੀ ਹੈ ਉਦੋਂ ਇਹਦੀ ਕਦਰ ਨਹੀਂ ਪਾਉਂਦਾ। ਅਤੇ ਫਿਰ ਜਦੋਂ ਕਈ ਵਾਰੀ ਸਿਆਣੇ ਸਮਝਾਉਂਦੇ ਨੇ ਨਾ, ਉਹ ਫਿਰ ਉਹਨੂੰ ਪਹਿਲਾਂ ਉਹ ਸੀਨ ਚੇਤੇ ਕਰਾਉਂਦੇ ਆ ਜਦੋਂ ਉਹ ਚੀਜ਼ ਉਹਦੇ ਤੋਂ ਗਵਾਚ ਜਾਵੇ, ਤਾਂ ਕਿ ਇਹਨੂੰ ਸਾਂਭ ਸਕੇ। ਇਹ ਵੀ ਇਹ ਕੀਮਤੀ ਚੀਜ਼ ਮਿਲੀ ਤੈਨੂੰ, ਤੂੰ ਸਾਂਭ ਲਾ ਹੁਣ, ਕਈ ਐਸਾ ਵੀ ਵੇਲਾ ਆਉਣਾ ਜਦੋਂ ਇਹ ਤੇਰੇ ਕੋਲੋਂ ਚਲੀ ਜਾਣੀ ਆ, ਉਦੋਂ ਤੇਰਾ ਕੀ ਹਾਲ ਹੋਣਾ ਹੈ ਤੈਨੂੰ ਦੱਸ ਦਈਏ।
ਹੂੰ
ਅਤੇ ਮਹਾਰਾਜ ਨੇ ਮੈਨੂੰ ਲੱਗਦਾ ਵੀ ਇੱਥੇ ਉਹੀ ਸਾਨੂੰ ਸਮਝਾਇਆ ਵੀ ਜਵਾਨੀ ਇੱਕ ਬੜਾ ਕੀਮਤੀ ਫੇਸ ਆ ਸਾਡੀ ਲਾਈਫ ਦਾ, ਹੈ ਨਾ।
ਹੂੰ
ਸੋ ਇਹ ਸਦਾ ਤਾਂ ਰਹਿਣਾ ਨਹੀਂ, ਇਹਨੇ ਗਵਾਚ ਜਾਣਾ ਹੈ।
ਹੂੰ
ਫਿਰ ਜਦੋਂ ਇਹ ਗਵਾਚਿਆ ਉਦੋਂ ਬੁਢੇਪਾ ਆ ਜਾਣਾ ਹੈ, ਉਦੋਂ ਤੂੰ ਫਿਰ ਜਵਾਨੀ ਨੂੰ ਰੋਣਾ ਹੈ ਵੀ ਉਦੋਂ ਮੈਂ ਆਹ ਕਿਉਂ ਨਹੀਂ ਕੀਤਾ, ਉਹ ਕਿਉਂ ਨਹੀਂ ਕੀਤਾ।
ਹੂੰ
ਇੱਕ ਬਜ਼ੁਰਗ ਨਾ ਜੀ ਆਪਣੇ ਬੱਚੇ ਨੂੰ ਸਮਝਾ ਰਿਹਾ ਹੈ। ਹੁਣ ਬਜ਼ੁਰਗ ਉਹ ਆ ਜਿਹੜਾ ਦਿਹਾੜੀ ਦੱਪਾ ਕਰਦਾ ਹੈ।
ਹੂੰ
ਬੱਚੇ ਨੂੰ ਸਮਝਾ ਰਿਹਾ ਵੀ ਪੁੱਤ ਤੂੰ ਮਿਹਨਤ ਕਰ ਲੈ, ਤੇਰੇ ਕੋਲ ਹੁਣ ਸਮਾਂ ਹੈ, ਉਮਰ ਹੈ, ਮਿਹਨਤ ਕਰ ਲੈ, ਜੇ ਨਾ ਕੀਤੀ ਤੇ ਮੈਂ ਅੱਜ ਜਿਵੇਂ ਦਿਹਾੜੀ ਕਰਦੇ ਧੱਕੇ ਖਾਨਾ ਪਿਆ ਨਾ, ਤੈਨੂੰ ਖਾਣੇ ਪੈਣੇ ਆ।
ਹੂੰ।
ਬੱਚਾ ਕਹਿੰਦਾ ਵੀ ਬਾਪੂ ਜੀ ਵੀ ਮੈਂ ਮਿਹਨਤ ਤਾਂ ਕਰ ਲੂੰਗਾ, ਠੀਕ ਹੈ, ਪਰ ਤੁਸੀਂ ਹੁਣ ਕਿਉਂ ਧੱਕੇ ਖਾਣੇ, ਫਿਰ ਤੁਸੀਂ ਵੀ ਕਰ ਲਓ ਮਿਹਨਤ ਜਿਹੜੀ ਮੈਂ ਕਰਨੀ ਆ।
ਹੂੰ।
ਉਹ ਕਹਿੰਦੇ ਪੁੱਤ ਮੈਨੂੰ ਮੌਕੇ ਤਾਂ ਮਿਲੇ ਸੀ ਜਦੋਂ ਮੈਂ ਤੇਰੀ ਉਮਰ ਵਾਲਾ ਹੋਇਆ ਸੀ। ਇਹ ਮੈਂ ਸੱਚੀ ਗੱਲ ਸੁਣਾ ਰਿਹਾ, ਮੈਂ ਆਪਾਂ ਵੇਖ ਐਸੀ ਕਹਾਣੀਆਂ ਬਹੁਤ ਹੁੰਦੀਆਂ। ਆਖੇ ਜੀ ਮੈਂ ਫੌਜ 'ਚ ਵੀ ਭਰਤੀ ਹੋਇਆ ਸੀ, ਉੱਥੋਂ ਮੈਂ ਭੱਜ ਕੇ ਆ ਗਿਆ, ਫਿਰ ਹੋਰ ਵੀ ਮੈਨੂੰ ਤਿਆਰੀਆਂ ਕਰਨ ਦੀਆਂ ਮੌਕੇ ਮਿਲੇ, ਮੈਂ ਉਹ ਕਰ ਕਰ ਛੱਡ ਤੇ।
ਹੂੰ।
ਮੌਕੇ ਬਹੁਤ ਮਿਲੇ ਸੀ ਪਰ ਉਦੋਂ ਸਮਝ ਕੋਈ ਨਹੀਂ ਸੀ, ਕੋਈ ਦੱਸਣ ਵਾਲਾ ਕੋਈ ਨਹੀਂ ਸੀ, ਜਾਂ ਮੇਰੀ ਬੁੱਧੀ ਨੂੰ ਸਿਆਣਿਆਂ ਦੀ ਗੱਲ ਸਮਝ ਨਹੀਂ ਸੀ ਪੈਂਦੀ। ਉਹ ਵੇਲਾ ਮੈਂ ਲੰਘਾ ਲਿਆ, ਉਹ ਮੈਂ ਸਾਂਭ ਲੈਂਦਾ ਅੱਜ ਮੈਂ ਪੈਨਸ਼ਨ 'ਤੇ ਬੈਠਾ ਹੋਣਾ ਸੀ।
ਹੂੰ। ਹੂੰ।
ਉਹ ਮੈਂ ਵੇਲਾ ਨਹੀਂ ਸਾਂਭਿਆ, ਅੱਜ ਮੈਂ ਧੱਕੇ ਖਾਨਾ ਪਿਆ। ਅਤੇ ਪੁੱਤ ਕਹਿੰਦਾ ਵੀ ਬਾਪੂ ਫਿਰ ਹੁਣ ਹੁਣ ਕਰ ਲਓ ਮਿਹਨਤ, ਹੁਣ ਕੀ ਹੋਇਆ? ਉਹ ਕਹਿੰਦੇ ਪੁੱਤ ਉਹ ਵੀ ਸਮਾਂ ਹੀ ਹੁੰਦਾ ਹੈ। ਪਹਿਲੀ ਤਾਂ ਗੱਲ ਕਿ ਸਰਕਾਰੀ ਕਾਨੂੰਨ ਵੀ ਇਹੀ ਹੈ ਵੀ ਇੰਨੀ ਉਮਰ ਤੱਕ ਦੀ ਸੀਮਾ ਤੱਕ ਹੀ ਤੁਸੀਂ ਉਹ ਨੌਕਰੀ ਹਾਸਲ ਕਰ ਸਕਦੇ ਹੋ।
ਹੂੰ।
ਕਿਸੇ ਨੇ ਚਾਲੀ ਸਾਲ ਦੀ ਸੀਮਾ ਲਿਖ ਦਿੰਦੇ, ਕੋਈ ਪੰਤਾਲੀ ਸਾਲ, ਵੀ ਮੈਂ ਤਾਂ ਹੁਣ ਪੰਜਾਹ ਸੱਠ ਟੱਪ ਚੁੱਕਾ, ਮੇਰੇ ਤੋਂ ਤਾਂ ਹੁਣ ਕਿੱਥੋਂ ਹੋਣੀ ਆ।
ਹੂੰ।
ਦੂਜੀ ਗੱਲ ਕਿ ਜੇ ਮੰਨ ਲਓ ਮੈਨੂੰ ਮੌਕਾ ਮਿਲ ਵੀ ਜਾਵੇ, ਚਲੋ ਦੇ ਦਿੰਦੇ ਉਮਰ, ਪੁੱਤ ਹੁਣ ਜਿਹੜੀ ਉਮਰ ਤੇਰੇ 'ਤੇ, ਜਿਹੜੀ ਮਿਹਨਤ ਤੇਰੇ ਤੋਂ ਹੋ ਜਾਣੀ, ਮੇਰੇ ਤੋਂ ਥੋੜ੍ਹੀ ਹੋਣੀ ਹੈ। ਮੇਰਾ ਤਾਂ ਹੁਣ ਸਰੀਰ ਥੱਕ ਗਿਆ, ਹੁਣ ਤਾਂ ਇਹਦੇ ਤੋਂ ਭਾਰ ਨਹੀਂ ਚੁੱਕਿਆ ਜਾਂਦਾ, ਹੁਣ ਤਾਂ ਦਿਮਾਗ ਵੀ ਓਨਾ ਕੰਮ ਨਹੀਂ ਕਰਦਾ ਜਿੰਨਾ ਤੇਰਾ ਕਰਦਾ।
ਹੂੰ।
ਸੋ ਜਿਵੇਂ ਤੁਸੀਂ ਗੱਲ ਕੀਤੀ ਸੀ ਨਾ ਵੀ ਜਵਾਨੀ ਇੱਕ ਪੀਕ ਹੁੰਦਾ ਹੈ, ਸੋ ਇਹ ਗੱਲ ਬਹੁਤ ਗਹਿਰੀ ਹੈ।
ਹੂੰ।
ਉਹਦੇ ਵਿੱਚ ਕੀ ਹੈ ਵੀ ਜਵਾਨੀ ਇੰਨਾ ਐਨਰਜੈਟਿਕ ਫੇਸ ਆ ਵੀ ਇਹ ਸਭ ਤੋਂ ਵੱਧ ਐਨਰਜੀ ਬੰਦੇ ਕੋਲ ਜਵਾਨੀ 'ਚ ਹੁੰਦੀ ਆ।
ਜੀ।
ਅਤੇ ਮਨੁੱਖ ਨੇ ਦੁਨਿਆਵੀ ਤੌਰ 'ਤੇ ਵੀ ਕੋਈ ਪਦਵੀ ਹਾਸਲ ਕਰਨੀ ਆ, ਬਚਪਨ ਤੋਂ ਉਹਦੀ ਕਹਾਣੀ ਸ਼ੁਰੂ ਹੁੰਦੀ ਆ, ਸਕੂਲਿੰਗ ਹੋਣ ਤੋਂ ਲੈ ਕੇ ਫਿਰ ਜਦੋਂ ਜਵਾਨੀ ਤੱਕ ਪਹੁੰਚਦਾ ਉਹਦੀ ਮਿਹਨਤ ਪੂਰੀ ਵੱਧ ਜਾਂਦੀ ਆ। ਜਿਹੜਾ ਉਹ ਸਮਾਂ ਸਾਂਭ ਲੈਂਦਾ ਦੁਨਿਆਵੀ ਤੌਰ 'ਤੇ ਵੀ, ਉਦੋਂ ਕੀਤੀ ਮਿਹਨਤ ਬੰਦਾ ਉੱਚੀ ਪਦਵੀ 'ਤੇ ਪਹੁੰਚਦਾ ਹੈ, ਫਿਰ ਬੁਢੇਪੇ ਵੇਲੇ ਵੀ ਉਹ ਸੌਖਾ ਕੱਟਦਾ ਹੈ।
ਜੀ।
ਪਰ ਜਿਹਨੇ ਜਵਾਨੀ ਐਸ਼ ਕਰਨਾ ਚੁਣ ਲਿਆ, ਜਿਹਨੇ ਜਵਾਨੀ ਵੇਲੇ ਮਿਹਨਤ ਤੋਂ ਭੱਜਣਾ ਚੁਣ ਲਿਆ, ਉਹ ਫਿਰ ਬੰਦਿਆਂ ਨੂੰ ਮਿਹਨਤ ਤਾਂ ਸਾਰੀ ਜ਼ਿੰਦਗੀ ਕਰਨੀ ਪੈਂਦੀ ਆ, ਪਰ ਉਹਨਾਂ ਦੀ ਮਿਹਨਤ ਸਿਰਫ ਧੱਕੇ ਦਿੰਦੀ ਆ, ਉਹਨਾਂ ਨੂੰ ਉੱਚੀਆਂ ਪਦਵੀਆਂ 'ਤੇ ਨਹੀਂ ਪਹੁੰਚਾਉਂਦੀ।
ਹੂੰ। ਹੂੰ।
ਹੁਣ ਮਿਹਨਤ ਤਾਂ ਦਿਹਾੜੀ ਦੱਪੇ ਕਰਨ ਵਾਲਾ ਵੀ ਕਰ ਰਿਹਾ ਹੈ, ਪਰ ਸਮਾਂ ਰਹਿੰਦਿਆਂ ਅਤੇ ਸਹੀ ਢੰਗ ਨਾਲ ਕੀਤੀ ਹੁੰਦੀ ਨਾ, ਅੱਜ ਮਿਹਨਤ ਤਾਂ ਹੋ ਸਕਦਾ ਉਹਦੇ ਤੋਂ ਘੱਟ ਕਰਨੀ ਪੈਂਦੀ, ਪਰ ਸੁੱਖ ਵੱਧ ਮਿਲਣੇ ਸੀ।
ਜੀ। ਹੂੰ। ਜੀ।
ਅਧਿਆਤਮਿਕ ਤੌਰ 'ਤੇ ਵੀ ਐਵੇਂ ਹੀ ਗੱਲ ਫਿੱਟ ਬੈਠਦੀ ਹੈ।
ਹੂੰ।
ਉਹ ਕੀ ਬੈਠਦੀ ਹੈ ਵੀ ਠੀਕ ਹੈ ਕਿ ਪਰਮਾਤਮਾ ਨੇ ਸਾਨੂੰ ਰੱਬ ਪਾਉਣ ਦੀ ਕੋਈ ਲਾਸਟ ਡੇਟ ਨਹੀਂ ਦਿੱਤੀ। ਹਾਂ, ਦੁਨਿਆਵੀ ਨੌਕਰੀਆਂ ਦੀ ਲਾਸਟ ਡੇਟ ਹੁੰਦੀ ਹੈ ਵੀ ਪੰਤਾਲੀ ਸਾਲ ਤੋਂ ਬਾਅਦ ਨਹੀਂ, ਰੱਬ ਨੇ ਲਾਸਟ ਡੇਟ ਨਹੀਂ ਦਿੱਤੀ।
ਹੂੰ। ਜੀ। ਹੂੰ ਹੂੰ।
ਮਹਾਰਾਜ ਕਹਿੰਦੇ ਕੋਈ ਨਹੀਂ, ਪੈਂਹਠ ਸਾਲ ਦੀ ਉਮਰ 'ਚ ਵੀ ਤੈਨੂੰ ਸੋਝੀ ਆ ਜੀ, ਚੱਲ ਪਏਗਾ, ਕੋਈ ਚੱਕਰ ਨਹੀਂ।
ਪਰ ਗੱਲ ਇਹ ਹੈ ਇੱਥੇ ਹੁਣ ਕਿੰਨਾ ਵਾਸਤੇ, ਮਤਲਬ ਜੇ ਕਿਸੇ ਨੂੰ ਬੁਢੇਪੇ 'ਚ ਵੀ ਸੋਝੀ ਆ ਗਈ ਕੋਈ ਚੱਕਰ ਨਹੀਂ ਹੈਗਾ, ਮਤਲਬ ਕੋਈ ਇਹ ਨਾ ਸੋਚੇ ਵੀ ਹੁਣ ਬਜ਼ੁਰਗ ਵਿਚਾਰੇ ਨਿਰਾਸ਼ ਹੋ ਜਾਣ ਵੀ ਸਾਡੇ ਲਈ ਖੇਡ ਖਤਮ, ਉਹ ਨਹੀਂ ਗੱਲ ਹੈਗੀ।
ਜੀ।
ਗੱਲ ਇਹ ਆਪਾਂ ਇੱਥੇ ਇੱਥੇ ਖਾਸ ਕਰਕੇ ਜਵਾਨਾਂ ਨੂੰ ਸਮਾ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਭਲਿਓ ਜਿਹੜੀ ਐਨਰਜੀ ਤੁਹਾਡੇ ਕੋਲ ਹੈ, ਹੁਣ ਜਿਹੜਾ ਫਲ ਇੱਕ ਰੁੱਤ ਹੁੰਦਿਆਂ ਜਿਹੜੇ ਬੀਜ ਨੇ ਪੁੰਗਰ ਜਾਣਾ ਹੈ ਨਾ, ਮੌਸਮ ਲੰਘਿਆ ਵੀ ਕਈ ਕਬਾਰ ਬੀਜ ਪੁੰਗਰ ਤਾਂ ਆਉਂਦੇ ਆ, ਪਰ ਜਿਹੜੀ ਪ੍ਰੋਬੇਬਿਲਿਟੀ ਜਿਹੜੀ ਜ਼ਿਆਦਾ ਹੈ ਪੁੰਗਰਨ ਦੀ ਉਹ ਰੁੱਤ ਦੇ ਹੁੰਦਿਆਂ ਹੀ ਹੁੰਦੀ ਹੈ, ਹੈ ਨਾ।
ਹੂੰ। ਜੀ। ਹੂੰ। ਹੂੰ। ਜੀ।
ਹੁਣ ਇਹ ਹੁਣ ਜੇ ਆਪਾਂ ਗੁਰਬਾਣੀ ਦੇ ਵਿੱਚੋਂ ਸਮਝੀਏ, ਮਹਾਰਾਜ ਕਹਿੰਦੇ ਵੀ ਮਨੁੱਖ ਕਿਉਂ, ਇਹ ਆਪਾਂ ਨੂੰ ਪਤਾ ਕਿਉਂ ਗੱਲ ਕਰਦੇ ਪਏ, ਤੁਸੀਂ ਵੇਖ ਲਿਓ ਅੱਜ ਵੀ ਕਈ ਲੋਕ ਐਸੇ ਨੇ ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦੇ ਫੇਸਿਸ ਨੂੰ ਨਾ ਫਿਕਸ ਕਰ ਲਿਆ, ਬਚਪਨ ਖੇਡਣ ਵਾਸਤੇ, ਜਵਾਨੀ ਐਸ਼ ਕਰਨ ਵਾਸਤੇ।
ਹੂੰ।
ਕੋਈ ਜਵਾਨਾਂ ਨੂੰ ਕਹਿ ਦੇਣਾ ਭਲਾਵਾ ਤੂੰ ਵੀ ਬਾਣੀ ਪੜ੍ਹ ਲਿਆ ਕਰ। ਹੁਣ ਇਹ ਮੈਂ ਮੇਰੇ ਤਜਰਬੇ ਦੀ ਇਹ ਗੱਲ ਆ ਜੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਆ ਸੀ ਨਾ, ਸਤ ਸੰਗਤ ਕਲਾਸਾਂ ਸ਼ੁਰੂ ਕਰਨੀਆਂ ਸੀ ਗੁਰਮਤਿ ਦੀਆਂ, ਅਤੇ ਬੱਚਿਆਂ ਦੀਆਂ ਸੀ ਵੈਸੇ ਖਾਸ ਕਰਕੇ ਕਲਾਸਾਂ ਸੀ। ਬੱਚਿਆਂ ਕੋਲ ਗਏ, ਬੱਚਿਓ ਕਲਾਸਾਂ ਲੱਗਣੀਆਂ ਆਇਆ ਕਰੋ। ਇੱਕ ਬੱਚਾ ਮਿਲਿਆ ਸ਼ਰਾਰਤੀ ਜਿਹਾ ਸੀ, ਕਹਿੰਦਾ ਵੀ ਮੈਂ ਤਾਂ ਖੇਡਣਾ ਹੁੰਦਾ ਏ, ਮੇਰੇ ਵੱਡੇ ਭਰਾ ਨੂੰ ਕਹਿ ਦੇ ਉਹ ਆ ਜਾ ਕਰੂਗਾ।
ਹੂੰ।
ਹੁਣ ਵੱਡਾ ਭਰਾ ਥੋੜ੍ਹਾ ਜਵਾਨ ਸੀ, ਮੁੱਛ ਫੁੱਟ ਸੀ, ਉਹਦੇ ਕੋਲ ਗਿਆ ਕਿ ਉਹਨੂੰ ਸਿਰਫ ਇੱਕ ਸਮਝਾਉਣ ਦਾ ਜ਼ਰੀਆ ਸੀ, ਵਾਹਵਾ ਨੇੜੇ ਨੇੜਦੇ ਸੀ ਉਹ ਬੰਦੇ। ਉਹਦੇ ਕੋਲ ਗਿਆ ਵੀ ਇਹ ਇਹ ਜਵਾਕ ਕਹਿੰਦਾ ਪਿਆ ਵੀ ਤੂੰ ਆ ਜਾ ਕਰ ਕਲਾਸ, ਵੈਸੇ ਤਾਂ ਸਾਡੀ ਕਲਾਸ ਜਵਾਕਾਂ ਵਾਸਤੇ ਆ, ਅਤੇ ਇਹ ਕਹੀ ਜਾਂਦਾ ਤੂੰ ਆ ਜਾ ਕਰ, ਆਉਣਾ ਫਿਰ। ਉਹ ਕਹਿੰਦਾ ਭਰਾਵਾ ਮੇਰਾ ਕੰਮ ਕਰ ਦੋ ਨੇ, ਆ ਵੀ ਧੰਦੇ ਕਰਨ ਦਾ ਸਮਾਂ, ਖੇਡਣ, ਮੈਂ ਵੀ ਉੱਧਰ ਕ੍ਰਿਕਟ ਖੇਡਣ ਜਾਣਾ ਹੁੰਦਾ, ਹੋਰ ਐਸ਼ ਕਰਨ ਦਾ, ਪਾਰਟੀ ਸ਼ਾਰਟੀ ਕਰਨ ਦਾ ਸਮਾਂ ਹੈ, ਤੂੰ ਇੰਝ ਕਰ ਮੇਰੇ ਡੈਡੀ ਨੂੰ ਕਹਿ ਦੇ।
ਹੂੰ।
ਹੁਣ ਡੈਡੀ ਅੱਧ ਖੜ ਉਮਰ ਦਾ, ਉਹਨੂੰ ਆਖਿਆ, ਉਹ ਕਹਿੰਦਾ ਭਰਾਵਾ ਸਾਡੇ ਕੋਲ ਟਾਈਮ ਨਹੀਂ ਹੁੰਦਾ, ਉਹ ਬਜ਼ੁਰਗ ਬੈਠੇ ਵਿਹਲੇ ਹੀ ਹੁੰਦੇ, ਉਹਨਾਂ ਨੂੰ ਕਹਿ ਦੇ ਜਾ ਕੇ।
ਹੂੰ।
ਬਜ਼ੁਰਗਾਂ ਨੂੰ ਆਖਿਆ ਅਤੇ ਬਜ਼ੁਰਗਾਂ ਨੇ ਉਹਨਾਂ ਤਿੰਨਾਂ ਨੂੰ ਕੋਲ ਬਹਾ ਕੇ ਅਤੇ ਨਾਲ ਅਸੀਂ ਕੋਲ ਸੀ, ਅਤੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਸਮਝਾਇਆ, ਕਹਿੰਦੇ ਵੀ ਇਹ ਤਾਂ ਕਮਲੇ ਹੋ ਗਏ ਆ, ਮੈਂ ਵੀ ਬਚਪਨ 'ਚ ਇੰਝ ਹੀ ਕਹਿੰਦਾ ਸੀ ਵੀ ਜਵਾਨ ਹੋ ਕੇ ਆਹ ਕਰ ਲਾਂਗੇ, ਜਵਾਨ ਹੋ ਕੇ ਕਹਿ ਤਾਂ ਬੁੱਢੇ ਹੋ ਕੇ ਕਰ ਲਾਂਗੇ।
ਹੂੰ।
ਕਹਿੰਦੇ ਅੱਜ ਹਾਲਾਤ ਇਹ ਨੇ ਕਿ ਮੰਜੇ ਤੋਂ ਮੇਰੇ ਤੋਂ ਉੱਠਣਾ ਔਖਾ ਹੋ ਗਿਆ, ਡਾਂਗ ਨਾਲ ਮਸਾਂ ਮੈਂ ਤੁਰਦਾ, ਹੁਣ ਮੇਰੇ ਤੋਂ ਗੁਰਦੁਆਰੇ ਕਿਵੇਂ ਜਾਇਆ ਜਾਵੇ, ਹੁਣ ਮੈਂ ਬਾਣੀ ਕਿਵੇਂ ਪੜ੍ਹਾਂ, ਮੈਂ ਤਾਂ ਬੋਲਦਿਆਂ ਮੇਰੀ ਆਵਾਜ਼ ਕੰਬਦੀ ਹੈ।
ਹੂੰ। ਹੂੰ।
ਹੁਣ ਬਾਣੀ ਵਿੱਚ ਵੀ ਬਚਨ ਆਉਂਦਾ ਹੈ ਨਾ ਕਿ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ।
ਹਾਂ।
ਜਦੋਂ ਕੇਸ ਕਾਲੇ ਸੀ ਉਦੋਂ ਤੂੰ ਜਪਿਆ ਨਹੀਂ, ਹੁਣ ਚਿੱਟੇ ਹੋ ਗਏ ਤੇ ਹੁਣ ਤੂੰ ਕਹਿੰਦਾ ਮੈਂ ਜਪਾਂ, ਤੇ ਹੁਣ ਕਿਵੇਂ ਜਪਿਆ ਜਾਵੇ?
ਹੂੰ। ਹਾਂ, ਕਈ ਤਾਂ ਇਹਦੇ 'ਚ ਇਹ ਵੀ ਹੈ ਨਾ ਵੀ ਕਈ ਤਾਂ ਫਿਰ ਚਿੱਟੇ ਹੋਣ ਵੀ ਨਹੀਂ ਨਾ ਦਿੰਦੇ, ਇਹ ਵੀ ਇੱਕ ਪੱਖ ਪੱਖ ਹੈਗਾ।
ਉਹ ਚਿੱਟੇ ਹੋਣ ਵੀ ਨਹੀਂ ਦੇ, ਉਹ ਉਹ ਤਾਂ ਉਹ ਇੰਝ ਆ ਨਾ, ਉਹ ਤਾਂ ਭੁਲੇਖਾ ਚਲੋ ਪਾਉਂਦੇ ਦੁਨੀਆ ਨੂੰ ਹਨਾ, ਰੱਬ ਵੱਲੋਂ ਤਾਂ ਚਿੱਟੇ ਹੋ ਗਏ ਆ।
ਹਾਂ, ਕਈ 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 ਮਤਲਬ ਹਾਂ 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 ਭੁਲੇਖਾ ਪਾਉਂਦੇ ਆ ਬਹੁਤ ਉਹ, ਰੱਬ ਵੱਲੋਂ ਤਾਂ ਚਿੱਟੇ ਹੋ ਹੀ ਜਾਂਦੇ ਕਈ ਵਾਰੀ। ਕਈ ਵਾਰੀ ਅਸੀਂ ਉਹ ਜਿਹੜੇ ਨਾ ਧੌਲੇ, ਉਹ ਅਸੀਂ ਸੋਚਦੇ ਹਾਂ ਵੀ ਸ਼ਾਇਦ ਇਹ ਵੀ ਇੱਕ ਨਾ ਸਾਨੂੰ ਇਹ ਵੀ ਇੱਕ ਪੱਖ ਸਮਝਣਾ ਹੀ ਚਾਹੀਦਾ ਵੀ ਅਸੀਂ ਨਾ ਪਤਾ ਨਹੀਂ ਕਿਸ ਭੁਲੇਖੇ ਦੇ ਵਿੱਚ ਆ।
ਹਾਂਜੀ ਹਾਂਜੀ
ਮੈਨੂੰ ਇਹ ਲੱਗਦਾ ਹੁੰਦਾ ਕਿ ਅਸੀਂ ਉਹ ਭੁਲੇਖੇ ਸਾਡੇ ਮਨਾਂ ਦੇ ਨਿਕਲਣੇ ਚਾਹੀਦੇ ਆ ਕਿ ਜੇਕਰ ਅਸੀਂ ਮਤਲਬ ਜ਼ਿੰਦਗੀ ਦੇ ਵਿੱਚ ਜੇ ਆਪਣੇ ਕੇਸਾਂ ਨੂੰ ਕਾਲ ਖਿਲਾ ਵੀ ਲਵਾਂਗੇ ਤਾਂ ਐਕਚੁਅਲੀ ਪਤਾ ਨਹੀਂ ਕਿਵੇਂ ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਵੀ ਇੱਕ ਤਰ੍ਹਾਂ ਦਾ ਮੂੰਹ ਕਾਲਾ ਕਰਨ ਹੀ ਹੋ ਗਿਆ।
ਬਿਲਕੁਲ ਜੀ।
ਆਪਾਂ ਕਹਿੰਦੇ ਵੀ ਮੂੰਹ ਕਾਲਾ ਨਹੀਂ ਕਰਨਾ ਚਾਹੀਦਾ ਬੰਦੇ ਨੂੰ, ਤੇ ਅਸੀਂ ਫਿਜ਼ੀਕਲੀ ਮਤਲਬ ਮੂੰਹ ਕਾਲਾ ਕਰਕੇ ਜਾਂ ਉਹਦੇ ਮਤਲਬ ਦਾੜ੍ਹੀ ਸਾਡੇ ਮੂੰਹ 'ਤੇ ਹੀ ਹੈ ਨਾ, ਜਾਂ ਹੋਰ ਮਤਲਬ ਸਿਰ 'ਚ ਕਈ ਸਿਰ ਸਿਰ 'ਤੇ ਹੈਗਾ ਵੀ ਅਸੀਂ ਆਪਾਂ ਕਹਿ ਦਈਏ ਕਿ ਤੁਸੀਂ ਇੱਕ ਇੱਕ ਦਾੜੇ ਨੂੰ ਆਪਦੇ ਨੂੰ ਕਾਲਾ ਕਰ ਲਿਆ ਜਾਂ ਉਹਦੇ 'ਤੇ ਕਿਸੇ ਵੀ ਰੂਪ ਵਿੱਚ, ਤਾਂ ਆਪਾਂ ਆਪਦਾ ਮੂੰਹ ਕਾਲਾ ਕਰ ਹੀ ਲਿਆ ਬੇਸਿਕਲੀ।
ਹੂੰ ਜੀ
ਅਤੇ ਅਸੀਂ ਅਸੀਂ ਇਹ ਸੋਚਦੇ ਹਾਂ ਵੀ ਸਾਡੀ ਜਿਹੜੀ ਜਵਾਨੀ ਹੈ ਨਾ ਉਹ ਮਤਲਬ ਮੇਨਟੇਨ ਰਵੇ, ਇਹ ਇੱਕ ਭੁਲੇਖਾ ਹੈ।
ਜੀ ਬਿਲਕੁਲ।
ਅਤੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਤਰਨਾਪੋ ਇਉਂ ਹੀ ਗਇਓ, ਕਿੰਨਾ ਕੁ ਟਾਈਮ।
ਹੂੰ
ਕਈ ਬੰਦੇ ਸੋਚਦੇ ਜੀ ਮੈਂ ਤਾਂ ਹਾਲੇ ਇੱਥੋਂ ਤੱਕ ਇਹ ਮਤਲਬ ਇੱਕ ਅਜੇ ਇੱਥੋਂ ਤੱਕ ਤਾਂ ਮੈਂ ਹਾਲੇ ਆਪਦੇ ਵਾਲਾਂ ਨੂੰ ਕੇਸਾਂ ਨੂੰ ਕਾਲਾ ਕਰ ਹੀ ਸਕਦਾ ਨਾ।
ਹੂੰ
ਪਰ ਮੈਂ ਕਈ ਵਾਰ ਸੋਚਦਾ ਵੀ ਉਹ ਵਾਰੀ-ਵਾਰੀ ਆਪਦੇ ਆਪ ਨੂੰ ਇਹ ਸੋ ਮਨ ਦਾ ਇੱਕ ਭੁਲੇਖਾ ਪਾ ਲੈਂਦੇ ਆ ਵੀ ਅਸ ਅਸੀਂ ਤਾਂ ਹਾਲੇ ਤਰਨਾਪੋ ਪੀਰੀਅਡ 'ਚ ਹੀ ਹਾਂ।
ਉਹ ਆਪਾਂ ਕਿਤੇ ਉੱਥੇ ਗਏ ਵੀ ਸੀ ਨਾ ਸੈਸ਼ਨ ਦੇ ਵਿੱਚ, ਤੇ ਉਹ ਤਾਂ ਸਪੈਸ਼ਲ ਉਹ ਕਹਾਣੀਆਂ ਵੀ ਸੁਣਾਉਂਦੇ, ਕਹਿੰਦੇ ਵੀ ਬਾਪੂ ਜੀ ਨਹੀਂ ਕਹਿਣਾ, ਵੀਰ ਜੀ ਆਖੋ, ਵੀ ਉਹ ਫਿਰ ਅਸੀਂ ਮਨ ਉਹਦੇ ਉਹਦੇ ਮਨ ਨੂੰ ਇੰਝ ਹੋਊਗਾ ਵੀ ਮੈਂ ਬੁੱਢਾ ਹੋ ਗਿਆ।
ਹਾਂ
ਪਰ ਮਹਾਰਾਜ ਨੇ ਮੈਨੂੰ ਲੱਗਦਾ ਵੀ ਭੱਜਣਾ ਨਹੀਂ, ਐਕਸੈਪਟੈਂਸ ਸਿਖਾਈ ਸਾਨੂੰ।
ਜੀ।
ਫਿਰ ਕੀ ਹੋ ਗਿਆ ਇਹ ਵੀ ਜੇ ਮੰਨ ਲਓ ਕੇਸ ਧੌਲੇ ਹੋ ਗਏ, ਮਾਰ ਵੇਖੋ ਅਸੀਂ ਜਦੋਂ ਖਾਲਸਾ ਹੀ ਬੋਲੇ ਪੜ੍ਹਦੇ ਫਿਰ ਇਹਨਾਂ ਨੂੰ ਉਹ ਹੀਰੇ ਕਹਿੰਦੇ ਆ, ਧੌਲੇ ਆ ਜਾਣ ਧੌਲੇ ਨਹੀਂ ਹੀਰੇ ਕਹਿੰਦੇ ਆ।
ਹੂੰ ਹੂੰ ਹੂੰ
ਮਹਾਰਾਜ ਨੇ ਤਾਂ ਸਾਨੂੰ ਇਹਦੇ ਵਿੱਚੋਂ ਵੀ ਚੜ੍ਹਦੀ ਕਲਾ। ਸੋ ਗੱਲ ਇਹ ਆ ਵੀ ਜਿਹੜੀ ਆਪਾਂ ਕਰ ਰਹੇ ਸੀ ਤਰਨਾਪੋ ਇਉ ਹੀ ਗਏ ਲਿਓ ਜਰਾ ਤਨ ਜੀਤ।
ਇਉਂ ਹੀ ਗਿਆ,
ਮਹਾਰਾਜ ਕਹਿੰਦੇ ਤੇਰੀ ਜਵਾਨੀ ਐਵੇਂ ਹੀ ਲੰਘ ਗਈ ਤੇ ਬੁਢੇਪਾ ਤੇਰੇ ਸਰੀਰ ਨੂੰ ਸਰੀਰ ਤਰਨਾਪੋ ਇਉ ਹੀ ਗਏ ਲਿਓ ਜਰਾ ਤਨ ਜੀਤ।
ਇਉਂ ਹੀ ਗਿਆ।
ਮਹਾਰਾਜ ਕਹਿੰਦੇ ਤੇਰੀ ਜਵਾਨੀ ਐਵੇਂ ਹੀ ਲੰਘ ਗਈ ਤੇ ਬੁਢੇਪਾ ਤੇਰੇ ਸਰੀਰ ਨੂੰ ਸਰੀਰ ਨੂੰ ਜਿੱਤ ਲਿਆ ਹੈ। ਇਹ ਉਹਨਾਂ ਨੂੰ ਖਾਸ ਕਰਕੇ ਜਵਾਨਾਂ ਨੂੰ ਸੁਚੇਤ ਕਰ ਰਹੇ ਨੇ ਵੀ ਭਾਈ ਵੀ ਜਵਾਨੀ ਤੇਰੀ ਵੀ ਇੰਝ ਹੀ ਲੰਘ ਜਾਣੀ ਆ, ਮਾਲਾ ਜਪੀ ਜਾਵਾਂਗੇ। ਪਰ ਮਹਾਰਾਜ ਕਹਿੰਦੇ ਨੈਨੋ ਨੀਰ ਬਹਿ ਤਨ ਖੀਨਾ, ਕੇਸ ਭਏ ਦੁੱਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਨੀ।
ਹੂੰ ਹੂੰ ਹੂੰ
ਉਦੋਂ ਨੈਣ ਤੇਰੇ ਅੱਖਾਂ ਕਮਜ਼ੋਰ ਹੋ ਜਾਣੀਆਂ, ਵੇਖਿਆ ਇਹਨਾਂ ਤੋਂ ਨਹੀਂ ਜਾਣਾ, ਗੁਟਕਾ ਸਾਹਿਬ ਤੇਰੇ ਤੋਂ ਪੜ੍ਹਿਆ ਨਹੀਂ ਜਾਣਾ, ਕੰਨਾਂ ਤੋਂ ਕੰਨ ਤੇਰੇ ਤੈਨੂੰ ਉੱਚਾ ਸੁਣਨਾ ਸ਼ੁਰੂ ਹੋ ਜਾਣਾ, ਕੀਰਤਨ ਤੇਰੇ ਤੋਂ ਸੁਣਿਆ ਨਹੀਂ ਜਾਣਾ, ਗਲੇ 'ਚ ਬਲਗਮ ਜੰਮ ਜਾਣੀ, ਆਵਾਜ਼ ਤੇਰੀ ਨਿਕਲਣੀ ਨਹੀਂ, ਪੈਰ ਤੇਰੇ ਕੰਬਣੇ ਨੇ।
ਹੂੰ
ਤੇ ਇੱਥੋਂ ਤੱਕ ਵੀ ਮਹਾਰਾਜ ਨੇ ਇੱਕ ਥਾਂ ਲਿਖਿਆ, ਕਹਿੰਦੇ ਵੀ ਸਿਰਹਾਣੇ ਪਿਆ ਜੱਗ ਤੇਰੇ ਤੋਂ ਚੱਕਿਆ ਨਹੀਂ ਜਾਣਾ, ਤੂੰ ਕਹਿੰਦਾ ਬੰਦਗੀ ਕਰ ਲੇਗਾ।
ਹੂੰ ਇਹ ਇਹ ਇੱਕ ਇਹ ਇਹ ਆਮ ਹਾਲਾਤ ਹੈ।
ਹੁਣ
ਮੈਂ ਫਿਰ ਰਿਪੀਟ ਕਰਦਾ ਵੀ ਇਹਦਾ ਅਰਥ ਇਹ ਨਹੀਂ ਜਿਵੇਂ ਤੁਸੀਂ ਕਿਹਾ ਨਾ ਵੀ ਇਹ ਇਹ ਅਸੀਂ ਇਸ ਕਰਕੇ ਕਹਿ ਰਹੇ ਹਾਂ ਵੀ ਸਾਡੀ ਅਸੀਂ ਜਵਾਨੀ ਦੇ ਵਿੱਚ ਸੁਚੇਤ ਹੋਈਏ, ਆਪਣੀ ਜਵਾਨੀ ਦੀ ਐਨਰਜੀ ਨੂੰ ਗਲਤ ਪਾਸੇ ਨਾ ਲਾਈਏ।
ਹਾਂਜੀ ਹਾਂਜੀ ਬਿਲਕੁਲ
ਪਰ ਇਹਦਾ ਅਰਥ ਇਹ ਵੀ ਨਹੀਂ, ਬਟ that is exceptional.
ਹਾਂਜੀ ਹਾਂਜੀ
ਹੁਣ ਉਦਾਹਰਨ ਕਈ ਵਾਰੀ ਪਤਾ ਕੀ ਹੁੰਦਾ ਵੀ ਅਸੀਂ ਨਾ ਨਾਲ ਦੀ ਨਾਲ ਹੀ ਜਦੋਂ ਕਹਿੰਦੇ ਨਾ ਵੀ ਯਾਰ ਬਜ਼ੁਰਗੀ 'ਚ ਧੌਲੇ ਰਹਿੰਦੇ ਅਸੀਂ ਕਿਵੇਂ ਜਪਾਂਗੇ, ਤੇ ਨਾਲ ਦੀ ਨਾਲ ਹੀ ਫਿਰ ਐਗਜ਼ਾਮਪਲ ਪਤਾ ਕਿਹਦੀ ਦੇਣਗੇ?
ਜੀ ਜੀ
ਗੁਰੂ ਅਮਰਦਾਸ ਪਾਤਸ਼ਾਹ ਜੀ ਦੀ।
ਹੂੰ ਹੂੰ
ਵੀ ਮਤਲਬ ਮੈਂ ਕਈ ਵਾਰ ਸੋਚਦਾ ਨਾ ਵੀ ਇਹ ਸਾਨੂੰ ਐਗਜ਼ਾਮਪਲ ਦੇਣੀ ਵੀ ਕਿਉਂ, ਮਤਲਬ ਇੱਕ ਉਹ ਇੱਕ ਸਾਡਾ ਇੱਕ ਲੈਵਲ ਹੈ ਕੋਈ, ਮਤਲਬ ਉਹ ਉਹ ਗੁਰਜੋਤ ਉਹਨਾਂ ਦੇ ਵਿੱਚ ਅਕਾਲ ਪੁਰਖ ਦੀ ਜੋਤ ਆ ਰਹੀ ਹੈ, ਅਤੇ ਉਦਾਹਰਨ ਉਹਨਾਂ ਦੀ ਦੇਣੀ, ਮਤਲਬ ਅਸੀਂ ਐਂ ਉਦਾਹਰਨ ਦੇ ਦਿੰਦੇ ਹਾਂ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਉਹ ਤਾਂ ਜੀ ਬਿਲਕੁਲ ਹਲੇ ਉਮਰ ਦੀ ਛੋਟੀ ਅਵਸਥਾ, ਪਰ ਉਹਨਾਂ ਲਈ ਉਮਰਾਂ ਥੋੜ੍ਹੀ, ਉਹ ਤਾਂ ਆਦਿ ਸੱਚ ਜੁਗਾਦਿ ਸੱਚ ਦੀ ਉਹ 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 ਜੋਤ ਉਹਨਾਂ ਦੇ ਅੰਦਰ ਆ ਰਹੀ ਹੈ। ਸੋ ਮੈਨੂੰ ਲੱਗਦਾ ਵੀ ਕਈ ਵਾਰ ਨਾ ਅਸੀਂ ਆਪਦੇ ਵਰਗੇ, ਮੇਰੇ ਵਰਗੇ ਬਿਲਕੁਲ ਜਿਹਨੂੰ ਕਹੀਏ ਵੀ ਵਿਕਾਰਾਂ ਨਾਲ ਭਰੇ ਹੋਏ ਸਰੀਰਾਂ ਦੀਆਂ ਉਦਾਹਰਨਾਂ ਉਹ ਅਸੀਂ ਉਹਨਾਂ ਨਾਲ ਦੇ ਬੈਠਦੇ ਹਾਂ ਕਈ ਵਾਰੀ, ਜਾਂ ਦਿੰਦੇ ਹਾਂ ਵੀ ਜਿਵੇਂ ਜਿਵੇਂ ਉਹ ਕਈ ਵਾਰ ਕਹਿੰਦੇ ਨੇ ਵੀ ਉਹ ਪਿਰਥੀ ਚੰਦ ਤਾਂ ਜੀ, ਆਪਾਂ ਇੱਕ ਸੋਚਿਆ ਵੀ ਆਉਣ ਵਾਲੇ ਸਮੇਂ 'ਚ ਆਪਾਂ ਇਹ ਗੱਲ ਕਰਾਂਗੇ ਬੱਚਿਆਂ ਦੀ ਇੰਝ ਕਰੀਏ ਬੱਚਿਆਂ ਦੀ ਪਰਵਰਿਸ਼, ਅਤੇ ਉਹ ਕਈ ਵਾਰੀ ਅਸੀਂ ਉਦਾਹਰਨਾਂ ਉਹ ਲੈ ਲੈਂਦੇ ਹਾਂ ਵੀ ਵੀ ਉਹਨਾਂ ਉਹ ਵੀ ਤਾਂ ਐਂ ਹੋਏ ਨਾ।
ਬਿਲਕੁਲ ਜੀ। ਹਾਂਜੀ ਹਾਂਜੀ। ਜੀ ਜੀ ਜੀ।
ਮਤਲਬ ਮੈਨੂੰ ਇਹ ਲੱਗਦਾ ਵੀ ਸਾਨੂੰ ਨਾ ਇਹ ਇੱਕ ਓਵਰਆਲ ਨਜ਼ਰੀਏ ਤੋਂ ਜਾਂ ਇੱਕ ਓਵਰਆਲ ਤਰੀਕੇ ਦੇ ਨਾਲ ਇਹ ਗੱਲ ਕਹੀ ਜਾ ਰਹੀ ਹੈ, ਜਵਾਨੀ ਨੂੰ ਸੰਬੋਧਨ ਹੋ ਕੇ ਤਰਨਾਪੋ ਇਉਂ ਹੀ ਗਏ ਹੋ, ਲਿਓ ਤਰਾ ਜਨ ਲਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ।
ਜੀ ਜੀ। ਹੂੰ ਹੂੰ। ਤਨ ਜੀ ਔਦ ਜਾਤ। ਦੇਖੋ ਜੀ, ਇਹ ਨਾ ਟੇਲਰ ਟਰੀਟਮੈਂਟ ਹੁੰਦਾ ਹੈ। ਵੈਸੇ ਅਗਲਾ ਸ਼ਲੋਕ ਆਊਗਾ ਬਿਰਧ ਭਇਓ ਸੂਝੈ ਨਹੀਂ, ਉਹਦੇ ਵਿੱਚ ਖਾਸ ਕਰਕੇ ਆਪਾਂ ਫਿਰ ਉੱਥੇ ਵੀ ਬਜ਼ੁਰਗਾਂ ਨੂੰ ਹੌਸਲਾ ਦੇਣ ਲਈ ਸਾਰੀਆਂ ਗੱਲਾਂ ਹੋਣਗੀਆਂ, ਪਰ ਟੇਲਰ ਟਰੀਟਮੈਂਟ ਹੁੰਦਾ ਵੀ ਇੱਕ ਬਜ਼ੁਰਗ ਹੌਸਲਾ ਹਾਰ ਕੇ ਬੈਠਾ ਹੈ ਵੀ ਯਾਰ ਹੁਣ ਜੋ, ਕਿਉਂਕਿ ਜੇ ਬਜ਼ੁਰਗਾਂ ਦਾ ਬਹਾਨਾ ਹੁੰਦਾ ਜੀ ਹੁਣ ਤਾਂ ਕੀ ਅੰਮ੍ਰਿਤ ਛਕਣਾ ਹੁੰਦਾ, ਗਾਂਹ ਜਾ ਕੇ ਹੀ ਫਿਰ <laughs> ਉਹ ਤਾਂ ਫਿਰ ਗਾਂਹ ਹੀ ਪਤਾ ਨਹੀਂ ਕਿਹੜਾ ਗਾਂਹ ਉਹਨਾਂ ਦਾ ਆਉਣਾ ਉਹਨਾਂ ਨੂੰ, ਉਹ ਵੀ ਤੈਨੂੰ ਪਤਾ ਗਾਂਹ ਕੀ ਹੈ ਹੁਣ, ਹੈ ਨਾ।
ਜੀ ਜੀ ਜੀ। ਹਾਂਜੀ ਹਾਂਜੀ
ਉਹ ਫਿਰ ਉਹ ਬਹਾਨੇ ਉਹਨਾਂ ਵਾਸਤੇ ਹੈਗਾ ਵੀ ਭਾਈ ਵੀ ਜੇ ਜੇ ਹੁਣ ਹੁਣ ਹੀ ਤੈਨੂੰ ਸੋਝੀ ਆ ਗਈ, ਹੁਣ ਹੀ ਜਪ ਲੈ।
ਜੀ।
ਮਤਲਬ ਜਦੋਂ ਸੋਝੀ ਆ ਜਾਵੇ ਉਦੋਂ ਹੀ ਬੰਦਾ ਜਪਣਾ ਸ਼ੁਰੂ ਕਰ ਦੇਵੇ। ਕਿਸੇ ਨੂੰ ਸੋਝੀ ਪੰਦਰਾਂ ਸਾਲ 'ਚ ਆ ਜਾਵੇ, ਪੰਜ ਸਾਲ 'ਚ ਆ ਜਾਵੇ, ਕਿਸੇ ਨੂੰ ਪੱਚੀ ਤੀਹ ਸਾਲ 'ਚ ਆ ਜਾਵੇ, ਭਾਵੇਂ ਕਿਸੇ ਨੂੰ ਪੈਂਹਠ ਸਾਲ 'ਚ ਆ ਜਾਵੇ, ਜਦੋਂ ਸੋਝੀ ਆ ਜਾਵੇ ਉਦੋਂ ਹੀ ਸ਼ੁਰੂ ਕਰ ਦੇਵੇ।
ਹੂੰ ਹੂੰ ਪਰ ਇੱਕ ਇੱਕ ਗੱਲ ਇੱਥੇ ਹੋਰ ਆ ਵੀ ਇਹ ਵੀ ਧਿਆਨ 'ਚ ਰੱਖਿਆ ਜਾਵੇ, ਜਦੋਂ ਸੋਝੀ ਆ ਜਾਂਦੀ ਹੈ ਅਤੇ ਬੰਦਾ ਗੁਰੂ ਨਾਲ ਜੁੜ ਜਾਂਦਾ ਜਾਂ ਗੁਰੂ ਬਖਸ਼ਿਸ਼ ਕਰਕੇ ਉਹਨੂੰ ਆਪਣੇ ਨਾਲ ਜੋੜ ਲੈਂਦਾ, ਉਹ ਜਿਹੜੀ ਮਰਜ਼ੀ ਅਵਸਥਾ 'ਚ ਹੋਵੇ, ਅਸੀਂ ਉਹ ਭਾਵੇਂ ਦੀ ਛੋਟੀ ਅਵਸਥਾ 'ਚ ਅਸੀਂ ਉਹਨੂੰ ਬਾਬੇ ਵੀ ਕਹਿ ਸਕਦੇ ਹਾਂ, ਕਿਉਂਕਿ ਗੁਰਮਤਿ ਦੇ ਵਿੱਚ ਸੋਝੀ ਆਉਣਾ ਜਾਂ ਗੁਰੂ ਨਾਲ ਜੁੜਨਾ ਜਾਂ ਮਤਲਬ ਇਹੀ ਇੱਕ ਬਾਬੇ ਹੋਣ ਦੀ ਅਵਸਥਾ ਹੈ, ਇੱਕ ਇਹ ਵੀ ਇੱਕ ਪੱਖ ਆ ਗਿਆ ਜੀ।
ਪਰ ਆਪਾਂ ਆਮ ਤੌਰ ਜੀ ਬਾਬੇ ਵੀ ਕਹਿ ਦੇਣ। ਬਿਲਕੁਲ ਬਿਲਕੁਲ। ਆਪਾਂ ਜੇ ਆਪਾਂ ਇਹਦੇ ਤੇ ਫੋਕਸ ਰਹੀਏ, ਤਰਨਾਪੋ ਇਉ ਹੀ ਗਏ ਲਿਓ ਜਰਾ ਤਨ ਜੀਤ।
ਇਉਂ ਹੀ ਗਏ ਉਹ।
ਮਹਾਰਾਜ ਕਹਿੰਦੇ ਜਵਾਨੀ, ਕਿਉਂਕਿ ਨਾ ਮੈਂ ਤਾਂ ਗੱਲ ਕਰ ਰਿਹਾ ਵੀ ਟੇਲਰ ਟਰੀਟਮੈਂਟ ਇੱਥੇ ਕਿਉਂ ਕਰਨੀ ਚਾਹੀਦੀ ਆ। ਕਈ ਵਾਰੀ ਕੀ ਹੁੰਦਾ ਵੀ ਜਿਹੜਾ ਬੰਦਾ ਹੈ ਨਾ, ਉਹ ਕੀ ਕਰਦਾ ਵੀ ਜਵਾਨੀ ਦੇ ਵਿੱਚ ਉਹਨੇ ਫਿਕਸ ਕਰ ਲਿਆ ਵੀ ਬੰਦਗੀ ਤਾਂ ਆਪਾਂ ਬੁੱਢੇ ਹੋ ਵੀ ਮਾਲਾ ਫੇਰਨਾ, ਬਾਣੀ ਪੜ੍ਹਨੀ, ਗੁਰਦੁਆਰੇ ਜਾਣਾ, ਤੀਰਥਾਂ 'ਤੇ ਯਾਤਰਾਵਾਂ 'ਤੇ ਜਾਣਾ, ਧਰਮ ਕਮਾਉਣਾ, ਇਹ ਤਾਂ ਬੁੱਢਿਆਂ ਦਾ ਕੰਮ ਹੈ।
ਹੂੰ ਹੂੰ ਬੁੱਢਿਆਂ ਦਾ ਕੰਮ
ਆਮ ਤੌਰ 'ਤੇ ਆਪਾਂ ਕਈਆਂ ਨੂੰ ਵੇਖ ਲੈਂਦੇ ਹਾਂ।
ਜੀ।
ਅਤੇ ਮਹਾਰਾਜ ਫਿਰ ਉੱਥੇ ਉਹਨਾਂ ਦੀ ਟੇਲਰ ਟਰੀਟਮੈਂਟ ਕਰਦੇ ਵੀ ਉਦੋਂ ਤਾਂ ਤੇਰਾ ਜ਼ਬਾਨ, ਤੇਰੀ ਜ਼ਬਾਨ ਤੋਂ ਆਵਾਜ਼ ਨਹੀਂ ਨਿਕਲਣੀ ਗਲੇ 'ਚੋਂ, ਉਦੋਂ ਕਿਵੇਂ ਜਪੇਂਗਾ ਤੂੰ, ਹੈ ਨਾ।
ਹੂੰ
ਮਹਾਰਾਜ ਨੇ ਤਾਂ ਹੀ ਆ ਪ੍ਰਮਾਣ ਲਏ ਵੀ ਕਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਈ। ਇੱਕ ਥਾਂ 'ਤੇ ਮਹਾਰਾਜ ਦਾ ਬਚਨ ਆਉਂਦਾ, ਕਬੀਰ ਰਾਮ ਨਾ ਚੇਤਿਓ ਜਰਾ ਪਹੁੰਚਿਓ ਆਏ।
ਹੂੰ
ਰਾਮ ਚੇਤੇ ਨਹੀਂ ਕੀਤਾ ਤੇ ਹੁਣ ਜਰਾ ਭਾਵ ਬੁਢੇਪਾ ਆ ਗਿਆ। ਜਰਾ ਪਹੁੰਚਿਓ ਆਏ ਲਾਗੀ ਮੰਦਰ ਦੁਆਰ ਤੇ ਅਬ ਕਿਆ ਕਾਢਿਆ ਜਾਏ। ਪ੍ਰਮਾਣ ਦਿੱਤਾ, ਕਹਿੰਦੇ ਵੀ ਅੱਗ ਬੂਹੇ ਨੂੰ ਹੀ ਲੱਗ ਗਈ, ਹੁਣ ਘਰੋਂ ਕੀ ਕੱਢ ਲੇਗਾ।
ਹੂੰ ਹੂੰ।
ਮਤਲਬ ਕਿ ਉੱਥੇ ਉਹਨਾਂ ਦੇ ਭਾਵ ਦੱਸਿਆ, ਕਹਿੰਦੇ ਵੀ ਜਦੋਂ ਸਭ ਤੋਂ ਵੱਧ ਐਨਰਜੀ ਸੀ ਉਹ ਤਾਂ ਸਮਾਂ ਗਵਾ ਲਿਆ, ਹੁਣ ਆ ਹੀ ਵੱਡੇ, ਹੁਣ ਰਹਿ ਹੀ ਤੇਰੇ ਕੋਲ ਗਿਣਤੀ ਦੇ ਦਿਨ ਆ, ਹੁਣ ਇਹਦੇ ਚੋਂ ਕੀ ਕੱਢੇਂਗਾ ਤੂੰ?
ਹੂੰ।
ਮਤਲਬ ਟੇਲਰ ਟਰੀਟਮੈਂਟ ਆ ਵੀ ਜਿਹੜੇ ਜਵਾਨ ਕਹਿੰਦੇ ਬੁੱਢੇ ਹੋ ਕੇ ਜਪ ਲਾਂਗੇ, ਮਤਲਬ ਵੀ ਹੁਣ ਕਈ ਇਹ ਸਾਰੀ ਜ਼ਿੰਦਗੀ ਉਹ ਮ- ਨਸ਼ੇ ਕਰ ਕਰਕੇ ਗਲਤਾਨ ਕਰ ਦਿੰਦੇ।
ਹੂੰ।
ਕਈਆਂ ਨੇ ਨਾ ਇਹ ਮਨ 'ਚ ਪਹਿਲਾਂ ਹੀ ਸੋਚਿਆ ਹੁੰਦਾ ਹੈ ਕੋਈ ਗੱਲ ਨਹੀਂ, ਕਿਉਂਕਿ ਜਵਾਨੀ ਵੇਲੇ ਹੀ ਸੋਚਿਆ ਹੁੰਦਾ ਵੀ ਜਦੋਂ ਹੁਣ ਤਾਂ ਦਾੜ੍ਹੀ ਕੱਟੀ ਹੋਈ ਕੋਈ ਨਹੀਂ, ਫਿਰ ਜਦੋਂ ਬੁੱਢੇ ਹੋ ਗਏ ਉਦੋਂ ਦਾੜਾ ਵੀ ਰੱਖਾਂਗੇ, ਅੰਮ੍ਰਿਤ ਵੀ ਛਕ ਲਾਂਗੇ, ਕੋਈ ਗੱਲ ਨਹੀਂ, ਵੀ ਫਿਰ ਸਿਆਣੇ ਬਿਆਣੇ ਹੋ ਕੇ ਫਿਰ ਕੋਈ ਕੀ ਕਵੇਗਾ, ਹੈ ਨਾ। ਮਤਲਬ ਸਾਰੀ ਜ਼ਿੰਦਗੀ ਨਸ਼ੇ ਵਗੈਰਾ ਕਰਕੇ, ਮਤਲਬ ਇੱਥੇ ਮੈਂ ਗੱਲ ਕਰ ਰਿਹਾ ਵੀ
ਅੱਛਾ, ਪਤਾ ਪਤਾ ਇਹ ਨਹੀਂ ਹੁੰਦਾ ਵੀ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ।
ਹਾਂਜੀ, ਇਹ ਮੈਂ ਉਹਨਾਂ ਲਈ ਗੱਲ ਕਰਦਾ ਪਿਆ ਵੀ ਗਿਆਨ ਉਹਨਾਂ ਨੂੰ ਇੱਕ ਕਈ ਵਾਰੀ ਕਥਾਵਾਂ ਤੋਂ ਇੱਧਰ ਉੱਧਰ ਸੁਣ ਕੇ ਗਿਆਨ ਉਹਨਾਂ ਨੂੰ ਵੀ ਹੁੰਦਾ ਵੀ ਬਾਣੀ ਪੜ੍ਹਨੀ ਚਾਹੀਦੀ ਹੈ, ਪਰ ਉਹਨਾਂ ਨੇ ਸੋਚਿਆ ਵੀ ਕੋਈ ਗੱਲ ਨਹੀਂ, ਅਸੀਂ ਆਪਦੇ ਆਪ ਦਾ ਸਪਸ਼ਟੀਕਰਨ ਦੇ ਦਾਂਗੇ ਵੀ ਆਹ ਲਓ ਹੁਣ ਬੁੱਢੇ ਹੋ ਕੇ ਕਰ ਹੀ ਲਿਆ ਨਾ ਸਾਰਾ ਕੁਛ, ਪਰ ਹੁਣ ਤਾਂ ਅਸੀਂ ਵੇਲਾ ਐਸ਼ ਪ੍ਰਸਤੀ ਕਰ ਹੀ ਲਈਏ ਨਾ।
ਹੂੰ। ਹੂੰ।
ਇਹੋ ਜਿਹੇ ਬੰਦਿਆਂ ਨੂੰ ਮਹਾਰਾਜ ਕਹਿੰਦੇ ਤਰਨਾਪੋ ਇਉਂ ਹੀ ਗਇਓ, ਜਵਾਨੀ ਤੇਰੀ ਐਵੇਂ ਹੀ ਐਵੇਂ ਹੀ ਗਵਾ ਲਈ, ਲਿਓ ਜਰਾ ਤਨ ਜੀਤ, ਤੇ ਜਿਹੜਾ ਆਪ- ਤੇਰੇ ਸਰੀਰ ਨੂੰ ਜਿਹੜਾ ਹੈ ਉਹ ਬੁਢੇਪੇ ਨੇ ਜਿੱਤ ਲਿਆ।
ਹੂੰ। ਹੂੰ।
ਮਹਾਰਾਜ ਕਹਿੰਦੇ ਜਵਾਨੀ ਸਭ ਤੋਂ ਵੱਧ ਅਨ- ਆਪਾਂ ਪੜ੍ਹ- ਬਚਨ ਪੜ੍ਹਦੇ ਨਾ, ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ।
ਹੂੰ। ਦਿਨ ਚਾਰ।
ਇਹ ਇੱਕ ਧਨ ਹੋ ਗਿਆ, ਜੋਬਨ ਹੋ ਗਿਆ ਤੇ ਫੁੱਲ, ਇਹ ਥੋੜ੍ਹੇ ਚਾਰ ਦਿਨਾਂ ਦੀ ਖੇਡ ਹੁੰਦੀ ਹੈ।
ਹੂੰ।
ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ, ਪੱਬਨ ਕੇਰੇ ਪੱਤ ਜਿਉ ਢੱਲ ਢੁੱਲ ਜੁੰਮਣ ਹਾਰ।
ਹੂੰ।
ਅਗਲਾ ਬਚਨ, ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨੌ ਹੁੱਲਾ।
ਹੂੰ।
ਰੱਬ ਦਾ ਪ੍ਰੇਮ ਮਾਣ ਲੈ ਜਦੋਂ ਤੱਕ ਜਵਾਨੀ ਆ, ਕਿਉਂਕਿ ਐਨਰਜੀ ਆ ਤੇਰੇ ਕੋਲ, ਬਹੁਤ ਕੁਝ ਕਰ ਸਕਦਾ ਤੂੰ ਇਹ ਜਵਾਨ।
ਹੂੰ।
ਵੇਖ ਤੇਰੇ ਕੋਲ ਕਿੰਨੀ ਐਨਰਜੀ ਆ। ਅੱਜ ਤੁਸੀਂ ਵੇਖ ਲਓ ਵੱਡੀਆਂ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਉਹ ਵੱਧ ਜਵਾਨ ਕਰ ਪਾਉਂਦੇ ਆ ਹੜ੍ਹਾਂ 'ਚ, ਹੈ ਨਾ।
ਹੂੰ। ਹੜ੍ਹਾਂ 'ਚ ਆਪਾਂ ਦੇਖਿਆ ਹੀ ਹੈ, ਆਪਾਂ ਇੰਨੇ ਦਿਨਾਂ 'ਚ ਹੀ ਦੇਖ ਰਹੇ ਹਾਂ।
ਹੁਣ ਜਿਹੜੇ ਜਿ- ਜਿੱਥੇ ਅ, ਇੰਨਾ ਪਾਣੀ ਆਇਆ ਹੋਇਆ, ਲੋਕਾਂ ਨੂੰ ਕੱਢਣ ਵਾਲਾ ਕੰਮ ਵਧੀਆ ਜਵਾਨ ਕਰ ਸਕਦਾ, ਸੇਵਾ ਹੀ ਹੈ।
ਹੂੰ। ਹੂੰ।
ਹੁਣ ਜਦੋਂ ਹੁਣ ਪਾਣੀ ਉੱਤਰ ਗਿਆ ਹੈ, ਹੁਣ ਜਿਹੜੀ ਉੱਥੇ ਇੰਨੀ ਰੇਤ ਜਿਹੜੀ ਇੱਕ ਉੱਤੋਂ ਉੱਤੋਂ ਤੱਕ ਲੋਕਾਂ ਦੇ ਘਰ ਦੇ ਘਰ ਅਲੋਪ ਹੋ ਗਿਆ, ਉਹ ਸਾਰੀ ਸੇਵਾ ਕਰਨ ਦਾ ਕੰਮ ਕਿੰਨੀ ਐਨਰਜੀ ਆ ਜਵਾਨ ਕਰ ਸਕਦਾ, ਪਰ ਉਹ ਮਤਲਬ ਹੁਣ ਕਰ ਸਕਦੇ ਆ ਨਾ।
ਹੂੰ। ਹੂੰ।
ਸੋ ਇਸ ਕਰਕੇ ਮਹਾਰਾਜ ਕਹਿੰਦੇ ਇਹ ਤੇਰੇ ਕੋਲ ਵੇਲਾ ਹੈ, ਤੂੰ ਪਰਉਪਕਾਰ ਕਰ, ਤੂੰ ਬੰਦਗੀ ਕਰ, ਇਹ ਤੇਰੇ ਕੋਲ ਐਨਰਜੀ ਹੈ। ਜੇ ਇਹ ਵੇਲਾ ਇੰਜ ਲੰਘਾ ਲਿਆ ਤੇ ਫਿਰ ਬੁਢੇਪੇ ਦੇ ਵਿੱਚ ਤਾਂ ਫਿਰ ਤੇਰਾ ਸਰੀਰ ਥੱਕ ਚੁੱਕਿਆ ਹੁੰਦਾ ਹੈ, ਉਦੋਂ ਫਿਰ ਤੇਰੇ ਤੋਂ ਇਹ ਕੁਝ ਨਹੀਂ ਹੋਣਾ।
ਹੂੰ।
ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ।
ਲਿਓ
ਮਹਾਰਾਜ ਕਹਿੰਦੇ ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ।
ਉਮਰ ਤੇਰੀ ਲੰਘਦੀ ਜਾ ਰਹੀ ਹੈ।
ਲੰਘਦੀ ਜਾ ਰਹੀ ਹੈ।
ਸੋ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਬਖਸ਼ਿਸ਼ ਕਰਨ। ਮੈਂ ਸ- ਅ, ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਸਮੂਹ ਜਿਹੜੇ ਨੌਜਵਾਨ ਵੀਰਾਂ ਭੈਣਾਂ ਨੂੰ ਕਿ ਆਓ ਅਸੀਂ ਆਪਣੇ ਆਪ ਨੂੰ ਦੇਖੀਏ ਅਤੇ ਆਪਣੀ ਜਵਾਨੀ ਨੂੰ ਜਿਹੜੀ ਸਹੀ ਜਿਹੜੀ ਉਹ ਦਿਸ਼ਾ ਅਸੀਂ ਦਈਏ ਗੁਰੂ ਤੋਂ ਪੁੱਛ ਕੇ, ਕਿਉਂਕਿ ਜਵਾਨੀ ਇੱਕ ਐਸਾ ਸਮਾਂ ਹੈ ਜਿਹਦੇ ਵਿੱਚ ਅਸੀਂ ਮੈਕਸੀਮਮ ਚੰਗੇ ਕੰਮ ਕਰ ਸਕਦੇ ਹਾਂ। ਫਿਰ ਜਿਵੇਂ ਜਿਵੇਂ ਸਾਡੀ ਉਮਰ ਲੰਘਦੀ ਜਾਣੀ ਹੈ, ਤਿਵੇਂ ਤਿਵੇਂ ਜ਼ਿੰਮੇਵਾਰੀਆਂ ਵੱਧਦੀਆਂ ਜਾਂ- ਵੱਧਦੀਆਂ ਜਾਂਦੀਆਂ, ਤਿਵੇਂ ਤਿਵੇਂ ਹੋਰ ਅਲੱਗ-ਅਲੱਗ ਕਿਸਮਾਂ ਦੀਆਂ ਸਾਡੇ ਜੀਵਨ ਦੇ ਵਿੱਚ ਪ੍ਰੋਬਲਮਸ, do and ਡੋਂਟਸ, ਬੜੇ ਬੜਾ ਕੁਝ ਜ਼ਿੰਦਗੀ 'ਚ ਆਉਂਦਾ ਰਹਿੰਦਾ। ਸੋ ਅਸੀਂ ਆਪਣੀ ਜਵਾਨੀ ਦੀ ਸੰਭਾਲ ਕਰੀਏ ਅਤੇ ਨਾਲ ਦੀ ਨਾਲ ਹੀ ਗੁਰੂ 'ਤੇ ਭਰੋਸਾ ਰੱਖੀਏ, ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ। ਸੋ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।